ਅ, ਪਹਿਲਾ ਤਾਂ ਹੈਗਾ ਅ, ਅਠਾਰਾਂ ਦਸੰਬਰ ਨੂੰ ਤੁਹਾਨੂੰ ਪਤਾ ਹੈ ਰਾਤੀ ਕਰੀਬ ਸਾਢੇ ਸੱਤ ਅੱਠ ਵਜੇ ਨਾ ਇੱਕ ਆਪਣੀ ਅ, ਜਿਹੜੀ ਲੇਡੀ ਹੈ ਸਰਿਤਾ ਦੇਵੀ, ਅ, ਇਹਨਾਂ ਦਾ ਨਾ ਬ- ਕਤਲ ਹੋ ਗਿਆ ਸੀ ਮੰਦਿਰ ਦੇ ਅੰਦਰ। ਬੇਸਿਕਲੀ ਨਾ ਉੱਥੇ ਅ, ਉਹਨਾਂ ਨੂੰ ਰਾਡ ਮਾਰ ਕੇ ਜ਼ਖਮੀ ਕਰਕੇ ਫਿਰ ਉਹਨਾਂ ਨਾਲ ਉਹਨਾਂ ਦਾ ਮਰਡਰ ਹੋਇਆ ਸੀ ਮੰਦਿਰ ਦੇ ਅੰਦਰ। ਇਹ ਲੇਡੀ ਸਰਿਤਾ ਦੇਵੀ, ਇਹਨਾਂ ਦੇ ਹਸਬੈਂਡ ਦੋਨੋਂ ਜਿਹੜੇ ਹੈ ਫੂਲ ਬਾਬੂ, ਉਹ ਦੋਨੋਂ ਨਾ ਸੈਲਾਨੀ ਦੇਵੀ ਮੰਦਿਰ ਸਿੱਧਵਾਂ ਦੋਨਾ ਪਿੰਡ ਦੇ ਵਿੱਚ ਜਾ ਕੇ ਸੇਵਾ ਕਰਦੇ ਸੀ ਰੋਜ਼ ਆਪਣਾ ਜਿਹੜੀ ਡੇਲੀ ਉਹਨਾਂ ਦਾ ਕੰਮ ਹੈ ਉਹ ਕੰਮ ਕਾਜ ਖਤਮ ਕਰਕੇ। ਉੱਥੇ ਅ, ਮੰਦਿਰ ਦੇ ਵਿੱਚ ਇਹ ਹਰਨੇਕ ਸਿੰਘ ਏਲੀਆਸ ਨੇਕ ਨੇਕਾ ਸਨ of ਪਿਆਰਾ ਸਿੰਘ, ਇਹ ਵੀ ਉੱਥੇ ਮੰਦਿਰ ਆਂਦਾ ਸੀ। ਇਹ ਬੰਦਾ ਬੇਸਿਕਲੀ ਨਾ ਇਹਦਾ ਕੋਈ ਆਗੇ ਪਿੱਛੇ ਕੋਈ ਹੈ ਨਹੀਂ, ਇਹਦੇ ਜਿਹੜੇ ਰਿਸ਼ਤੇਦਾਰ ਨੇ ਘਰੋਂ ਵੀ ਕੱਢਿਆ ਹੋਇਆ ਇਹਨੂੰ, ਔਰ ਇਹ ਬਸ ਇਦਾਂ ਹੀ ਕੰਮ ਹੈ ਇਹਦਾ, ਮੰਗ ਮੂੰਗ ਕੇ ਇੱਥੇ ਖਾਣਾ ਪੀਣਾ ਕਰਨਾ, ਇੱਥੇ ਲੰਗਰ, ਉੱਥੇ there is no where about. ਤੋ ਇਹ ਬੰਦਾ ਉੱਥੇ ਇਹ ਵੀ ਆਂਦਾ ਸੀ, ਹੈ ਨਾ। ਤੋ ਉੱਥੇ ਇਹਨਾਂ ਦੀ ਨਾ ਆਪਸ ਦੇ ਵਿੱਚ ਕੁਝ ਬਹਿਸ ਬਸਾਈ ਹੋਈ ਔਰ ਇਹਨਾਂ ਇਹਨੇ ਨਾ ਚੱਕ ਕੇ ਰੋਡ ਨਾਲ ਹੀ ਅ, ਤੁਸੀਂ ਉਹ ਲੇਡੀ ਤੇ ਹਮਲਾ ਕਰਤਾ ਔਰ ਉਹਨੂੰ ਨਾ ਬਿਲਕੁਲ ਅ, ਇੰਨੀ ਜ਼ੋਰ ਸੇ ਮਾਰੀ ਕਿ I think ਉਹਨਾਂ ਦੀ ਨਾ ਅ, ਬਾਅਦ ਮੈਂ ਉਹਨੂੰ ਹਸਪੀਟਲ ਲੈ ਗਏ, but she couldn't survive. So ਅਦੀ ਅਸੀਂ ਫਿਰ ਨਾ ਉੱਨੀ ਬਾਰਾਂ ਨੂੰ ਇੱਕ ਪਰਚਾ ਦਰਜ ਕੀਤਾ, ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਦੋ ਹਜ਼ਾਰ ਤੇਈ ਦੀ। ਅ, ਇਹਦੇ ਵਿੱਚ ਹਰਨੇਕ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਹੈ ਨਾ। ਦੂਜਾ ਜਿਹੜਾ ਹੈਗਾ ਇਹ ਅਸੀਂ ਕੱਲ ਐਫ ਆਈ ਆਰ ਨੰਬਰ ਇੱਕ ਸੌ ਛਿਆਸੀ ਸੁਭਾਨਪੁਰ ਅ, ਦਰਜ ਕੀਤੀ ਹੈ ਥਾਣੇ ਵਿੱਚ। ਇੱਥੇ ਅਸੀਂ ਨਾ ਦੋ ਚੋਰ ਫੜੇ ਹੈ, ਟਰਾਂਸਫਾਰਮਰ ਆਇਲ ਚੁਰਾਉਂਦੇ ਸੀ। ਤੁਹਾਨੂੰ ਪਤਾ ਹੈ ਟਰਾਂਸਫਾਰਮਰ ਦਾ
ਮੈਡਮ, ਜਿਹੜਾ ਪਹਿਲਾ ਸੀਗਾ ਅਹ, ਜਿਹਨੇ ਮਰਡਰ ਕੀਤਾ ਸੀਗਾ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗਾ?
ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ, ਇਨਫੈਕਟ ਇਹਦਾ ਕੋਈ ਬੈਕਗ੍ਰਾਉਂਡ ਨਹੀਂ ਹੈ। ਇਹਦੇ ਘਰ ਵਾਲੇ ਵੀ ਇਹਦੇ ਖਿਲਾਫ ਹੈ, ਇਹਨੂੰ ਘਰੋਂ ਕੱਢਿਆ ਹੋਇਆ ਹੈ, ਹੈ ਨਾ।
ਓਕੇ।
ਇਹਦੀ ਇੱਕ ਬਹਿਨ ਹੈ, ਉਹਨੂੰ ਵੀ ਜਾ ਕੇ ਪਹਿਲੇ ਹੀ ਕੁੱਟ ਕੇ ਆਇਆ ਸੀ ਘਰੋਂ, ਹੈ ਨਾ। ਇਹਦਾ ਕੋਈ ਬੈਕਗ੍ਰਾਉਂਡ ਨਹੀਂ ਹੈ, ਇਦਾਂ ਹੀ ਰਹਿੰਦਾ ਹੈ, ਕਭੀ ਇਸ ਗੁਰਦੁਆਰੇ, ਕਭੀ ਉਸ ਗੁਰਦੁਆਰੇ, ਕਭੀ ਇਹ ਮੰਦਿਰ, ਕਭੀ ਉਹ ਮੰਦਿਰ, ਮੰਗ ਕੇ ਖਾ ਲੈਂਦਾ ਹੈ, ਮੰਗ ਕੇ ਹੀ ਪਹਿਨ ਲੈਂਦਾ ਹੈ।
ਇਹ ਦਾਰੂ ਪੀ ਕੇ ਮੈਡਮ ਮੰਦਰ 'ਚ ਕਹਿੰਦੇ ਜਾਂਦਾ ਹੁੰਦਾ ਸੀ, ਉਸ ਚੀਜ਼ ਨੂੰ ਇਤਰਾਜ਼ ਲੇਡੀਜ਼ ਕਿਤੇ ਕਰਨ।
ਦੇਖੋ ਆਪ, this is a matter of verification ਕਿ ਇਹ ਨਾ ਅਸੀਂ ਡਿਊਰਿੰਗ ਦੋਨਾਰੇ ਨੇ ਇਹਦੀ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਕਿ ਕਿਉਂ ਇਹਨੇ ਕੀਤਾ, ਪਰ ਹਾਲੇ ਤੱਕ ਵੀ ਆਰ ਵੈਰੀਫਾਈਂਗ ਕਿ ਕਾਰਨ ਕੀ ਸੀ ਇਸ ਕਪਲ ਦਾ, ਹੈ ਨਾ। I can't comment ਕਿ ਇਹਨੇ ਸ਼ਰਾਬ ਪੀਤੀ ਸੀ ਕਿ ਨਹੀਂ ਪੀਤੀ ਸੀ, that is a matter of investigation. ਪਰ ਯੈਸ, ਇਹ ਜ਼ਰੂਰ ਹੈ ਕਿ ਲੜਾਈ ਹੋਈ ਹੈ, ਲੜਾਈ ਕਰਕੇ ਇਹਨੇ ਇਹਨੇ ਉਹਦੇ ਉੱਪਰ ਹਮਲਾ ਕੀਤਾ ਸੀ। ਤੋ ਹਮ reason we are verifying during investigation, अभी ਪੁੱਛਗਿੱਛ करेंगे तब ਫਿਰ।
ਰੀਜ਼ਨ ਰੀਜ਼ਨ ਤਾਂ madam.
ਮੈਡਮ, ਕਿੱਥੋਂ ਗ੍ਰਿਫਤਾਰ ਕੀਤਾ?
This I do not want to disclose. ਅਸੀਂ ਹੈ ਨਾ, I do not want to disclose ਕਿ ਕਿੱਥੋਂ ਕੀਤਾ ਹੈ।
ਮੈਡਮ, ਬਾਈਟ ਕਰ ਲਈ।
ਬਾਈਟ ਕਰ ਲਈ ਰਾਜੂ।